ਅੱਜ ਰਾਜਸਥਾਨ ਦੀਆਂ ਸਿੱਖ ਜਥੇਬੰਦੀਆਂ ਪ੍ਰਚਾਰਕ ਨਿਹੰਗ ਸਿੰਘ ਜਥੇਬੰਦੀਆਂ ਇੱਕ ਬੜਾ ਹੀ ਗੰਭੀਰ ਵਿਸ਼ਾ ਹੈ ਜਿਹਦੇ ਤੇ ਗੱਲ ਕਰਨ ਵਾਸਤੇ ਅੱਜ ਅਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਹਾਜ਼ਰ ਹੋਏ ਆਂ ਇਹ ਵੀਡੀਓ ਇਸ ਜਿਹੜਾ ਘਟਨਾ ਉਹਦਾ ਜ਼ਿਕਰ ਕਰਾਂਗੇ ਤੇ ਇਸ ਘਟਨਾ ਵਿੱਚ ਅਮਰਤਪਾਲ ਸਿੰਘ ਮਹਿਰੋ ਜੋ ਕਿ ਇੱਕ ਨਿਹੰਗ ਸਿੰਘ ਹੈ ਉਹਦਾ ਜ਼ਿਕਰ ਕਰਾਂਗੇ ਸਭ ਤੋਂ ਪਹਿਲਾਂ ਜੀ ਗੱਲ ਕਰੀਏ ਗੰਗਾ ਨਗਰ ਦੇ ਜੋ ਘਟਨਾ ਵਾਪਰੀ ਬੜੀ ਨਮੋਸ਼ੀਲੀ ਘਟਨਾ ਜਿੱਥੋਂ ਸਿੱਖ ਸੰਗਤ ਵੀ ਬੜੀ ਸ਼ਰਮਸਤਾਰ ਹੋਈ ਗੰਗਾ ਨਗਰ ਦੇ ਲਾਗੇ ਗੁਰਦਵਾਰ ਸਾਹਿਬ ਹੈ ਉਸ ਗੁਰਦੁਆਰੇ ਇੱਕ ਸਿੱਖ ਪੰਥ ਦੇ ਪ੍ਰਚਾਰਕ ਇਲਾਕੇ ਚ ਪ੍ਰਚਾਰ ਤੇ ਪ੍ਰਸਾਰ ਕਰਦੇ ਆ ਉਥੋਂ ਦੇ ਇੱਕ ਸੇਵਾਦਾਰ ਨੇ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਇੱਕ ਬੱਚੀ ਜਿਹੜੀ 20 ਸਾਲ ਦੀ ਸੀਗੀ ਉਹਦੇ ਨਾਲੇ ਮਾੜਾ ਕੰਮ ਕੀਤਾ ਬੱਚੀ ਮਾੜੀ ਭੋਲੀ ਸੀਗੀ ਜਦੋਂ ਇਸ ਗੱਲ ਦਾ ਪਤਾ ਲੱਗਿਆ ਸਵੇਰੇ ਬੱਚੀ ਰੋਈ ਤੇ ਕਿਉਂਕਿ ਉਸ ਗੁਰਦਵਾਰਾ ਸੰਤਰ ਜਿਹੜੇ ਪ੍ਰਚਾਰਕ ਹੈ ਉਹਨਾਂ ਦੇ ਮਾਤਾ ਜੀ ਉਹਨਾਂ ਦਾ ਭਰਾ ਉਹਨਾਂ ਦੀ ਪਰਜਾਈ ਤੇ ਸਾਰੇ ਇਕੱਠੇ ਰਹਿੰਦੇ ਆ ਜਦੋਂ ਪਤਾ ਲੱਗਿਆ ਮਾਤਾ ਨੂੰ ਵੀ ਸਾਡੀ ਨੂੰਹ ਨਾਲੇ ਕੋਈ ਗਲਤ ਹੋਇਆ ਉਹਨੂੰ ਪੁੱਛਿਆ ਜਾ ਕੇ ਉਹਨੇ ਦੱਸਿਆ ਵੀ ਫਲਾਣਾ ਜਿਹੜਾ ਸੇਵਾਦਾਰ ਹੈ ਉਨੇ ਮੇਰੇ ਨਾਲ ਮਾੜਾ ਕੰਮ ਕੀਤਾ ਤੇ ਪਹਿਲਾਂ ਵੀ ਕੀਤਾ ਦੋ ਤਿੰਨ ਵਾਰੀ ਇੱਕ ਵੀਡੀਓ ਬਣਾਈ ਮੇਰੀ ਉਹਨੇ ਕੁਦਰਤੀ ਗੱਲ ਹੈ ਜੇ ਗੁਰਦੁਆਰੇ ਕੇ ਪਵਨ ਸਥਾਨ ਤੇ ਕਿਸੇ ਨਾਲੇ ਇਦਾਂ ਦੀ ਗੱਲ ਹੋਊਗੀ ਤੇ ਗੁੱਸਾ ਆਣਾ ਇੱਕ ਸਵਭਿਕ ਪ੍ਰਕਿਰਿਆ ਹੈ ਬਾਬਾ ਜੀ ਨੇ ਤੇ ਸੇਵਾਦਾਰਾਂ ਨੇ ਉਹਨੂੰ ਫੜਿਆ ਕਿ ਬਹੁਤ ਕੁਝ ਜਿੰਮੇ ਹਲਫਾ ਨਹੀਂ ਵਰ ਸਕਦਾ ਉੱਥੇ ਉਹਨਾਂ ਨੇ ਕਿਹਾ ਇਹ ਉਸ ਤੋਂ ਬਾਅਦ ਉਹਨਾਂ ਨੇ ਸੰਗਤ ਸੱਦ ਲਈ ਤੇ ਉਹ ਜਿਹੜਾ ਬੰਦਾ ਸੀਗਾ ਉੱਥੋਂ ਦੇ ਭੱਜ ਗਿਆ ਭੱਜਣ ਤੋਂ ਬਾਅਦ ਉਹ ਕਿਤੇ ਨਹਿਰ ਦੇ ਕੰਢੇ ਚਲਾ ਗਿਆ ਉਹਦੇ ਕਹਿੰਦੇ ਮੁਤਾਬਕ ਆਪਣੇ ਘਰੇ ਫੋਨ ਕੀਤਾ ਉਹਨੇ ਘਰੇ ਫੋਨ ਕਰਕੇ ਆਪਣੇ ਪਿਤਾ ਕੋਲੇ ਪਰਿਵਾਰ ਕੋਲੇ ਉਹਨੇ ਗਲਤੀ ਮੰਨੀ ਕਿ ਮੇਰ ਤੋਂ ਗਲਤੀ ਹੋ ਗਈ ਜੀ ਤੇ ਮੈਂ ਹੁਣ ਇਹ ਮੈਨੂੰ ਗੁਸਤਾਰ ਕਰਾਂਗੇ ਮੈਂ ਜੇਲ੍ਹ ਨਹੀਂ ਜਾਣਾ ਚਾਹੁੰਦਾ ਤੇ ਮੈਂ ਆਤਮ ਹੱਤਿਆ ਕਰਨ ਚੱਲਿਆਂ ਨਹਿਰ 'ਚ ਪਰਿਵਾਰ ਨੇ ਬਾਬਾ ਜੀ ਨਾਲ ਗੱਲ ਕੀਤੀ ਹੁਣ ਕੁਦਰਤੀ ਗੱਲ ਹੈ ਵੀ ਫਿਕਰ ਨੂੰ ਹੋਣਾ ਸੀਗਾ ਕਿਉਂਕਿ ਬਾਬਾ ਜੀ ਬਹੁਤ ਜ਼ਿਆਦਾ ਆਪਾਂ ਕਹੀ ਨਾ ਬਹੁਤ ਜ਼ਿਆਦਾ ਇਹ ਕਠੋਰ ਮੰਦੇ ਸੀਗੇ ਡਰਦਾ ਰਹਦੇ ਸੀਗੇ ਵੀ ਠੀਕ ਏ ਕੋਈ ਪਰਵਾਹ ਨਹੀਂ ਜੇ ਹੋ ਜੇ ਤਾਂ ਉਹਨਾਂ ਨੂੰ ਫਿਕਰ ਹੋਇਆ ਵੀ ਜੇ ਮਰ ਗਿਆ ਕਿਤੇ ਮੈਂ ਨਾ ਫਸ ਜਾ ਉਹਨਾਂ ਨੇ ਵੀ ਉਹਨੂੰ ਫਿਰ ਫੋਨ ਲਾਇਆ ਉਹਦੇ ਤਰਲੇ ਵੀ ਮਾਰੇ ਤੂੰ ਵਾਪਸ ਆ ਜਾ ਤੈਨੂੰ ਕੁਝ ਨਹੀਂ ਕਹਿੰਦੇ ਤੂੰ ਨਾ ਆਤਮਾ ਤਿਆਰ ਉਹਨੂੰ ਬੜਾ ਪਲੋਸਿਆ ਪਲੋਸਣ ਤੋਂ ਬਾਅਦ ਉਹ ਬੰਦਾ ਨਹੀਂ ਆਇਆ ਇਹਦੇ ਬਾਅਦ ਘਰਨਾ ਦਰਕੜਨਾ ਨਵੇਂ ਨਵੇਂ ਖੁਲਾਸੇ ਹੁੰਦੇ ਗਏ ਉਹ ਜਿਹੜਾ ਬੰਦਾ ਹੈ ਉਸ ਤੋਂ ਬਾਅਦ ਜਿਹੜੇ ਸਿੱਖ ਪੰਥ ਦੇ ਦੁਸ਼ਮਣ ਹੈ ਸ੍ਰੀ ਅਕਾਲ ਤਖਤ ਸਾਹਿਬ ਤੋਂ ਛੇਕੇ ਹੋਏ ਐ ਅਕਾਲ ਤਖਤ ਸਾਹਿਬ ਵੱਲੋਂ ਸਿੱਖ ਪੰਥ ਦੇ ਦੁਸ਼ਮਣ ਘਰਾੜ ਦਿੱਤੇ ਹੋਏ ਐ ਉਹਨਾਂ ਲੋਕਾਂ ਕੋਲੇ ਚਲਾ ਗਿਆ ਉਹਨਾਂ ਲੋਕਾਂ ਨਾਲ ਜੱਗ ਦੱਸਿਆ ਕਿ ਮਿੱਥੋਂ ਇਹ ਗਲਤੀ ਹੋ ਗਈ ਹੈ ਕਿਉਂਕਿ ਉਹਨੂੰ ਪਤਾ ਸੀਗਾ ਵੀ ਸਿੱਖ ਪੰਥ ਦਾ ਸਿੱਖ ਜਥੇਬੰਦੀਆਂ ਦਾ ਜਿਹੜਾ ਦੁਸ਼ਮਣ ਹੈ ਇਹ ਜਮਾਤ ਨੂੰ ਬਚਾ ਸਕਦੀ ਹੈ ਉੱਥੇ ਜਾ ਕੇ ਉਹਨੇ ਗੱਲ ਦੱਸੀ ਤੇ ਉਹ ਦੋ ਤਿੰਨ ਬੰਨਿਆਂ ਕੋਲ ਹੋਰ ਕੋਲ ਲੱਗੇ ਅਖੀਰ ਉਹਨਾਂ ਨੇ ਇੱਕ ਸਾਜ਼ਿਸ਼ ਘੜੀ ਕਿ ਜੇ ਤੂੰ ਬਚਣਾ ਚਾਹੁੰਦਾ ਹੈ ਤਾਂ ਉਲਟਾ ਇਲਜ਼ਾਮ ਲਾ ਦੇ ਬਾਬਾ ਜੀ ਤੇ ਇੱਥੇ ਕਿਸੇ ਨੂੰ ਪਤਾ ਨਹੀਂ ਗਿਆ ਸਾਰੇ ਚਿੰਤਾਤੁਰ ਸੀਗੇ ਵੀ ਨਹਿਰ ਚ ਸਾਲ ਮਾਰਤੀ ਹੈ ਮਰ ਗਿਆ ਕੀ ਹੋ ਗਿਆ ਕਿੱਥੇ ਗਿਆ ਸਾਰੇ ਫਿਕਰ ਕਰ ਰਹੇ ਸੀਗੇ ਤੇ ਉਹ ਜਿਹੜਾ ਆਪਣੀ ਸਾਸਾ ਘਟ ਰਹੀ ਸੀ ਸਿੱਖ ਰੋਧੀ ਤਾਕਤਾਂ ਨਾਲ ਲੜ ਕੇ ਉਸ ਤੋਂ ਬਾਅਦ ਥੋੜੇ ਸਮੇਂ ਬਾਅਦ ਅਮਰਤਪਾਲ ਸਿੰਘ ਮਹਿਰੋ ਜੋ ਪੰਜਾਬ ਦਾ ਇੱਕ ਨਿਆਂਗ ਸਿੰਘ ਹੈ ਜਿਸ ਤਰ੍ਹਾਂ ਪਤਾ ਲੱਗੇ ਪਹਿਲਾਂ ਮੁਸਲਮਾਨ ਸੀ ਮੁਸਲਮਾਨ ਪਰਿਵਾਰ ਦਾ ਲੜਕਾ ਹੈ ਤੇ ਸਿੱਖ ਬਣ ਗਿਆ ਚਲੋ ਸਾਡੇ ਤੇ ਖੁਸ਼ੀ ਦੀ ਗੱਲ ਆ ਸਾਡੇ ਤੇ ਸਤਿਕਾਰ ਕਰਦੇ ਆ ਵੀ ਜਿਹੜਾ ਕੋਈ ਇਸ ਧਰਮ ਚ ਆਇਆ ਤਾਂ ਉਹਦਾ ਫੋਨ ਆਇਆ ਬਾਬਾ ਜੀ ਨੂੰ ਉਹਨੇ ਕਿਹਾ ਜੀ ਮੈਂ ਅਮਰਤਪਾਲ ਮਹਿਰੋ ਬੋਲਦਾ ਤੇ ਤੁਹਾਡੇ ਕੀ ਗੱਲ ਹੋ ਗਈ ਤੇ ਬਾਬਾ ਜੀ ਦੱਸਿਆ ਵੀ ਸਾਡੇ ਅਸਥਾਨ ਤੇ ਆਈ ਜਿਹੜੀ ਮੇਰੀ ਛੋਟੀ ਭਰਜਾਈ ਹੈ ਉਹਦੇ ਨਾਲ ਹੀ ਇਹ ਬੰਦੇ ਨੇ ਦੁਸ਼ਕਰਮ ਕੀਤਾ ਮਾੜਾ ਕੰਮ ਕੀਤਾ ਤੇ ਇਹ ਘਟਨਾ ਹੋਈ ਹੈ ਜੀ ਉਹ ਕਹਿੰਦਾ ਜੀ ਉਹ ਤਾਂ ਛੱਡੋ ਜਿਹੜੀ ਕਰਦਾ ਉਹਨੇ ਕੀਤਾ ਕੀਤਾ ਤੁਸੀਂ ਆਪਣੀ ਗੱਲ ਕਰੋ ਉਹ ਕਹਿੰਦਾ ਵੀ ਦੱਸੋ ਮੈਂ ਕੀ ਗੱਲ ਕਰਾਂ ਕਹਿੰਦੇ ਤੁਸੀਂ ਉਹ ਨਾਲ ਕੀ ਕੀਤਾ ਉਹ ਕਹਿੰਦੇ ਠੀਕ ਐ ਸੀ ਉਹਨੂੰ ਕਿਹਾ ਵੀ ਤੇਰੇ ਨਾਲ ਅਸੀਂ ਐ ਕਰਾਂਗੇ ਜੇ ਮੈਂ ਇਹ ਗੱਲ ਕਹਦਾ ਤੈਨੂੰ ਅਸੀਂ ਨਪੁੰਸਕ ਬਣਾਵਾਂਗੇ ਤੂੰ ਇੱਥੇ ਕੁੱਤਾ ਕੰਮ ਕੀਤਾ ਜੇ ਆਪਾਂ ਦੂਜੀ ਭਾਸ਼ਾ ਵਰਤੀਏ ਤਾਂ ਤੇ ਤਾਂ ਛੱਡਕ ਨੇ ਸੀ ਉਹ ਡਰਿਆ ਸੀਗਾ 19 ਸਾਲ ਦਾ ਮੁੰਡਾ ਸੀਗਾ ਉਹ ਤੇ ਕਹਿੰਦਾ ਨਹੀਂ ਜੀ ਉਹ ਹੋਰ ਗੱਲ ਕਹਿ ਰਿਹਾ ਕਹਿੰਦਾ ਉਹ ਕੀ ਕਹਿ ਰਿਹਾ ਕਹਿੰਦਾ ਜੀ ਉਹ ਕਹਿੰਦਾ ਜੀ ਬਾਬਾ ਜੀ ਨੇ ਮੇਰਾ ਮਾੜਾ ਕੰਮ ਕੀਤਾ ਬਾਬਾ ਕਹਿੰਦੇ ਕਿਦਾ ਹੋ ਸਕਦਾ ਕਰ ਨੂੰ ਇਸ ਤੋਂ ਪਹਿਲਾਂ ਜਦੋਂ ਘਟਨਾ ਹੋਈ ਤੇ ਉਦੋਂ ਬਾਬਾ ਨੇ ਸਾਡਾ ਸੰਪਰਕ ਕੀਤਾ ਸਾਨੂੰ ਕਿਹਾ ਜੀ ਇਹ ਘਟਨਾ ਵਾਪਰ ਗਈ ਹੈ ਤੇ ਮੁੰਡਾ ਮਰਨ ਗਿਆ ਤੇ ਮੈਂ ਉਹਨੂੰ ਫੋਨ ਵੀ ਕਰਕੇ ਬੁਲਾਇਆ ਪੁਲਿਸਆ ਵੀ ਉਹਨੂੰ ਗੱਲ ਕੀਤੀ ਹੈ ਕਿ ਤੂੰ ਵਾਪਸ ਆ ਜਾ ਤੇ ਜੇ ਉਹ ਮੁੰਡਾ ਮਰ ਗਿਆ ਜਾਂ ਇਸ ਸਥਾਨ ਦੀ ਗੱਲ ਚੱਲਦੀ ਤੇ ਸਥਾਨ ਦੀ ਬਦਨਾਮੀ ਬਹੁਤ ਹੋਊਗੀ ਲੋਕਾਂ ਨੇ ਕਹਿੰਨੇ ਜੇ ਗੁਰੂ ਘਰ ਵਿੱਚ ਗੁਰਦੁਆਰ ਦੇ ਜਿਹੜੇ ਇੰਚਾਰ ਦੇ ਆ ਜਿਹੜੇ ਪ੍ਰਚਾਰਕ ਆ ਜੇ ਉਹਨਾਂ ਦੀ ਕੁੜੀਆਂ ਹੀ ਸੇਫ ਨਹੀਂ ਗਈਆਂ ਤੇ ਸਾਡੇ ਘੱਟ ਕੁੜੀਆਂ ਸੇਫ ਕੀ ਹੋਣਗੀਆਂ ਗੱਲ ਵਾਜਬ ਸੀਗੀ ਇਸ ਗੱਲ ਫਿਰ ਸਾਨੂੰ ਵਿਚਾਰ ਕੀਤਾ ਚਲੋ ਇੱਕ ਵਾਰੀ ਗੱਲ ਨੂੰ ਪੜਦਾ ਪਾਓ ਜਦੋਂ ਆਊਗਾ ਅੱਪੂ ਗੱਲ ਕਰਾਂਗੇ ਆਪਾਂ ਇੱਕ ਵਾਰੀ ਗੱਲ ਰੋਕ ਕੇ ਰੱਖੋ ਸਾਰੀ ਗੱਲ ਜੀ ਅਮਰਤਪਾਲ ਗਲਤੀ ਹੜ ਗਿਆ ਵੀ ਤੁਸੀਂ ਮੰਨੋ ਜੇ ਨਾ ਮੰਨੇ ਤਾਂ ਅਸੀਂ ਤੁਹਾਨੂੰ ਕਰਾਂਗੇ ਚਰਨ ਘਟ ਲੈ ਬਾਬੇ ਦੀ ਗੱਲ ਕਰਾਂਗੇ ਉੱਥੇ ਆਵਾਂਗੇ ਫਿਰ ਨਾ ਕਿਉਂ ਥੋੜਾ ਜਲੂਸ ਕੱਢੇ ਆ ਕੇ ਬਾਬਾ ਜੀ ਕਿ ਲੋਕ ਭਰਾਉਂਦੇ ਸੀਗੇ ਜਿਵੇਂ ਨਾ ਇਹ ਕਹਿੰਦਾ ਚੱਲਿਆ ਡਿਜੀਟਲ ਅਰੈਸਟ ਕਰਨਾ ਬੰਦੇ ਨੂੰ ਸੋਸ਼ਲ ਮੀਡੀਆ ਤੇ ਤਮਕਾ ਕੇ ਉਹਨੂੰ ਅਰੈਸਟ ਕਰਾਂ ਪਾਸ ਹੁੰਦੇ ਆ ਵੀ ਤਮਕਾਇਆ ਮੁੜ ਕੇ ਉਸ ਤੋਂ ਪੈਸੇ ਭਰਾਲੇ ਵੀ ਤਰ੍ਹਾਂ ਬੰਤਾ ਅਡੇ ਗ੍ਰਿਫਟ ਚ ਆ ਗਿਆ ਤਰ੍ਹਾਂ ਇਹ ਹੋ ਜੂਗਾ ਤੇਰੇ ਖਾਤੇ ਪੈਸੇ ਆ ਗਏ ਆ ਉਦਾਂ ਕਰਕੇ ਉਹਨਾਂ ਨੇ ਕੀਤਾ ਡਿਜੀਟਲ ਅਰੈਸਟ ਤੇ ਬਾਬਾ ਕਹਿੰਦੇ ਆਇਓ ਨਾ ਤੁਸੀਂ ਜੇ ਕਹਿੰਨੇ ਤਾਂ ਕੋਈ ਨਹੀਂ ਚਲੋ ਮੈਂ ਹਾਂ ਕਰਦਾ ਉਹ ਕਹਿੰਦਾ ਠੀਕ ਹੈ ਜੀ ਇਹਨਾਂ ਹਾਂ ਕਰਤੀ ਉਹ ਕਹਿੰਦਾ ਠੀਕ ਹੈ ਫੋਨ ਕੱਟਤਾ ਉਹਨੇ ਅੱਜ ਤੋਂ ਕੋਈ 5 6 ਦਿਨ ਪਹਿਲਾਂ ਦੋ ਨੰਸੇ ਗਏ। ਬਾਬਾ ਜੀ ਉਦੋਂ ਬਾਹਰ ਸੈਰ ਕਰਦੇ ਸੀਗੇ ਗੁਰਦੁਆਰਾ 메ਨ ਰੋਡ ਦੇ ਉੱਪਰ ਗੇਟ ਦੇ ਕੋਲ ਹੀ ਉਹਨਾਂ ਨੇ ਆ ਕੇ ਕਿਹਾ ਕਿ ਭਾਈ ਅਸੀਂ ਅਮਰਤਪੁਰ ਮਹਿਰ ਨੂੰ ਭੇਜਿਆ ਜਿਹੜਾ ਥੋੜਾ ਬੈਟਰ ਹੈ ਉਹਦੇ ਮਰ ਕੀ ਕਰਨਾ ਹੈ। ਬਾਬੇ ਕਹਿੰਦਾ ਦੱਸੋ ਉਹ ਆਪਾਂ ਕਿਵੇਂ ਸੋਟਾਈਏ ਦੱਸੋ ਕੀ ਹੱਲ ਕੱਢੀਓ ਦਾ। ਬਾਬਾ ਜੀ ਕਹਿੰਦੇ ਵੀ ਸਾਡੇ ਜਥੇਬੰਦੀਆਂ ਰਜਿੰਦਰ ਪਾਟੇਮਾ ਸਾਡੇ ਧਰਮਚਾਰਾ ਦੇ ਚੇਅਰਮੈਨ ਆ। ਤੁਸੀਂ ਆਜੋ ਬਹਿ ਕੇ ਬਖਲ ਕਰ ਲਾਂਗੇ ਉਹ ਕਰਨੇ ਜੋ ਕਰਨਗੇ ਇਹ ਗੱਲ। ਉਹ ਕਹਿੰਦਾ ਨਹੀਂ ਤੁਸ ਤੂਚ ਕਰਨਾ ਨਹੀਂ ਕਰਨਾ ਇਹ ਕਹਿੰਦਾ ਮੈਂ ਕੁਝ ਨਹੀਂ ਕਰਨਾ ਉਹ ਚਲਾ ਗਿਆ ਜੀ ਦੋਵੇਂ ਸਿਕ ਚਲੇ ਗਏ ਜਾਣ ਤੋਂ ਬਾਅਦ ਪਰਸੋਂ 12 ਅਪ੍ਰੈਲ ਨੂੰ ਨਾ 19 ਅਪ੍ਰੈਲ ਨੂੰ 19 ਅਪ੍ਰੈਲ ਨੂੰ ਅਮਰਤਪਾਲ ਮਿਰੋ ਦਾ ਫੋਨ ਆਇਆ ਅਸੀਂ ਬਾਬਾ ਜੀ ਨੇ ਕਿਹਾ ਅਸੀਂ ਬਾਬਾ ਜੀ ਤੂੰ ਹਰ ਗੱਲ ਦੀ ਰਿਕਾਰਡਿੰਗ ਕਰਿਓ ਉਹਨੇ WhatsApp ਗੱਲ ਕੀਤੀ ਕਿ ਰਿਕਾਰਡ ਨਾ ਹੋਵੇ ਜਦ ਕਿ ਅਸੀਂ ਦੂਜੇ ਫੋਨ ਤੋਂ ਬਾਬਾ ਨੇ ਰਿਕਾਰਡਿੰਗ ਕੀਤੀ ਉਹਦੀ ਉਹਨੇ ਕਿਹਾ ਜੀ ਬਾਬਾ ਜੀ ਦੱਸੋ ਕਿਵੇਂ ਕਰਨਾ ਹੈ ਬਾਬਾ ਨੇ ਕਰਨਾ ਕਿਵੇਂ ਹੈ ਇਹ ਦੋਸ਼ੀ ਹੈ ਤੇ ਅਸਤਾਤਾ ਚੋਂ ਬੱਟੇ ਵੀ ਸਾਡੇ ਸਥਾਨ ਦੀ ਸਾਡੇ ਘਰ ਦੀ ਬਦਰਾਮੀ ਨਾ ਹੋਵੇ ਹਰ ਪਰਿਵਾਰ ਜਿਹੜਾ ਇਹ ਸਮਾਜ ਸੱਭੇ ਪਰਿਵਾਰ ਆ ਸੋਚਦਾ ਤੇ ਸੰਗੋਚ ਵੀ ਕਰਦਾ ਬਦਰਾਮੀ ਤੋਂ ਕਹਿੰਦਾ ਨਹੀਂ ਜੀ ਤੁਸੀਂ ਐਂ ਕਰੋ ਦੋ ਲਿਖਾ ਬੜੀ ਕਰ ਲੋ ਲਿਖਾ ਬੜੀ ਕਰਕੇ ਆਪਾਂ ਇਹ ਗੱਲ ਚੈਪਟਰ ক্লোਜ਼ ਕਰਦੇ ਆ ਬਾਬੇ ਕੋਲੋਂ ਕੀ ਲਿਖਣਾ ਹੈ ਕਹਿੰਦਾ ਤੂੰ ਆਪਣੀ ਗਲਤੀ ਮੰਨੋ ਆਪਣੀ ਗਲਤੀ ਮੰਨਦਾ ਬਾਬੇ ਕਹਿੰਦਾ ਮੈਂ ਤਾਂ ਗਲਤੀ ਕੀਤੀ ਨਹੀਂ ਗਈ ਮੈਂ ਕਿਹੜੀ ਗਲਤੀ ਮੰਨਾਂ ਉਹ ਤਾਂ ਮੰਨਿਆ ਉਹ ਤੁਹਾਡੇ ਕੋਲ ਮੰਨਿਆ ਸਾਡੇ ਕੋਲ ਹੀ ਮੰਨਿਆ ਅਮਰਤਪਾਲ ਨੇ ਵੀ ਕਿਹਾ ਵੀ ਹਾਂ ਵੀ ਸਾਡੇ ਕੋਲ ਹੀ ਮੰਨਿਆ ਵੀ ਮੈਂ ਉਹ ਨਾਲੇ ਦੁਸ਼ਕਰਮ ਕੀਤਾ ਮਾੜਾ ਕੰਮ ਕੀਤਾ ਉਹਨਾਂ ਦੀ ਨੂੰ ਨਾਲੇ ਫਿਰ ਕੰਮ ਚੁਲਾਇਆ ਕਰੋ ਆਪਾਂ ਨਾ ਤਾਂ ਉਹਦੀ ਗੱਲ ਕਰਦੇ ਆ ਤੁਹਾਡੀ ਗੱਲ ਕਰਦੇ ਆ ਇੱਕ ਸਿੰਪਲ ਬਣਾ ਦਿੰਦੇ ਆ ਵੀ ਸਾਡਾ ਵਾਸਿਕ ਆਵਾਜ਼ ਖਤਮ ਹੋ ਗਿਆ ਅਸੀਂ ਆਪਾਂ ਆਪਣੇ ਕਰ ਰਹੇ ਹਾਂ ਇਹ ਗੱਲ ਤਾਂ ਸਾਰੇ ਚੰਦੇ ਚ ਚਲੋ ਯਾਰ ਗੁਰਦਰ ਗੱਲ ਹੈ ਗੱਲ ਨਾ ਓਡੇ ਇਹ ਚੈਪਟਰ ক্লোਜ਼ ਕਰੀਏ ਬਾਬਾ ਜੀ ਮੰਨ ਗਏ ਜੀ ਵੀ ਠੀਕ ਹੈ ਦੋ ਹੀ ਦੇ ਕਰੀਬ ਅਮਰਤਪਾਲ ਦੋ ਗੱਡੀਆਂ ਲੈ ਕੇ ਬਾਬਾ ਜੀ ਦੇ ਡੇਰੇ ਪਹੁੰਚਿਆ ਸਥਾਨ ਤੇ ਪਹੁੰਚਿਆ ਉੱਥੇ ਜਿਵੇਂ ਉਹਨਾਂ ਦੇ ਕਹਿਣ ਮੁਤਾਬਕ ਵੀ ਦੋ ਬੰਦੇ ਬੰਦੇ ਕੰਧਾ ਟੱਪ ਕੇ ਆਏ ਆ ਕੇ ਉਹਨਾਂ ਤਾਰਾਂ ਤੋੜੀਆਂ ਕੁਛ ਉਹਨਾਂ ਭੰਤੜ �्गीਤੀ ਬਾਬਾ ਜੀ ਦਾ ਮੋਬਾਈਲ ਖੋਲਿਆ ਮੋਬਾਈਲ ਖੋਲਿਆ ਮੋਬਾਈਲ ਖੋਣ ਤੋਂ ਬਾਅਦ ਉਹਦੇ ਸਾਰਾ ਛਾਣਬਣ ਸ਼ੁਰੂ ਕਰਤੀ ਜੀ ਜਿਵੇਂ ਬੜੀ-ਬੜੀ ਇਨਵੈਸਟੀਗੇਸ਼ਨ ਟੀਮ ਹੁੰਦੀ ਹੈ ਜਿਵੇਂ ਈਡੀ ਟੀਮ ਹੋ ਗਈ ਸੀ ਵੀਆ ਟੀਮ ਆ ਗਈ ਬਰੇਡ ਕੀਤੀ ਹੈ ਤੇ ਉਹਨਾਂ ਨੇ ਨਾਲ ਹੀ ਆ ਕੇ ਕਿਹਾ ਭਾਈ ਕਿਸੇ ਜਥੇਬੰਦੀ ਵਾਲੀ ਨੂੰ ਤੇਜਿੰਦਰ ਭਾਟੇ ਨੂੰ ਕਿਸੇ ਨੂੰ ਦੱਸਣਾ ਸੀ ਆਏ ਆ ਨਾ ਬੁਲਾਉਣਾ ਕਿਸੇ ਨੂੰ ਫੋਨ ਤੱਕ ਬਾਬਾ ਜੀ ਦਾ ਉਹਨਾਂ ਨੇ ਖੋਲਿਆ ਪਰ ਉਹਨਾਂ ਦੇ ਚੇਲੇ ਨੇ ਸਾਨੂੰ ਫੋਨ ਕਰਤਾ ਅਸੀਂ ਵੀ ਤੁਰੰਤ ਉੱਥੇ ਪਹੁੰਚੇ ਅੱਧੇ ਘੰਟੇ ਦੇ ਉੱਥੇ ਪਹੁੰਚ ਗਏ ਉੱਥੇ ਅਮਰਤਪਾਲ ਬਾਬਾ ਜੀ ਨੂੰ ਘੇਰ ਕੇ ਬੈਠਾ ਸੀਗਾ ਤੇ ਧੱਕੇ ਨਾਲ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਬਾਬਾ ਜੀ ਇਨਕਾਰ ਕਰ ਰਹੇ ਸੀਗੇ ਜਦੋਂ ਅਸੀਂ ਪਹੁੰਚੇ ਤੇ ਉਹਨੇ ਕੈਮਰੇ ਓਨ ਕਰ ਰੱਖੇ ਸੀਗੇ ਅਸੀਂ ਤੇ ਕੈਮਰੇ ਬੰਦ ਕਰਾਏ ਵੀ ਤੈਨੂੰ ਕਿੰਨਾ ਅਧਿਕਾਰ ਦਿੱਤਾ ਰਿਕਾਰਡਿੰਗ ਕਰਨ ਦਾ ਜਿਹੜੀ ਗੁਰਦਰ ਬੈਠੀ ਆ ਅਸੀਂ ਤਾਂ ਗੁਰਦੇ ਬਨਾਮੀ ਡਿਲੀ ਜਾਂਦੇ ਆ ਵੀ ਗੁਰਦੇ ਬਨਾਮੀ ਨਾ ਹੋਵੇ ਤੂੰ ਉਹ ਸੋਸ਼ਲ ਮੀਡੀਆ ਤੇ ਵਿਊ ਦੇ ਚੱਕਰਾਂ ਚ ਇਹ ਕਰੀ ਜਾਂਦਾ ਉਹਨੇ ਖੈਰਜੀ ਰਿਕਾਰਡਿੰਗ ਬੰਦ ਕਰਾਤੀ ਕਹਿੰਦਾ ਜੀ ਮੈਂ ਦੱਸੋ ਮੈਟਰ ਕੀ ਹੈ ਕਹਿੰਦਾ ਮੈਟਰ ਆ ਉਹੜਾ ਮੁੰਡਾ ਬੈਠਾ ਜੀ ਜਿਹੜਾ ਦੋਸ਼ੀ ਸੀਗਾ ਉਹਨੇ ਅਮਰਤਪਾਲ ਮਹਿਰੋ ਦੇ ਸਾਹਮਣੇ ਮੰਨਿਆ ਕਿ ਮੈਂ ਦੁਸ਼ਕਰਮ ਕੀਤਾ ਮੈਂ ਬਲਾਤਕਾਰ ਕੀਤਾ ਮੈਂ ਕਿ ਅਮਰਤਪਾਲ ਵੀ ਤਾਂ ਮੰਨੀ ਜਾਂਦਾ ਕਹਿੰਦਾ ਹਾਂ ਮੇਰੇ ਨਾਲ ਮੰਨਿਆ ਤੇ ਪੰਜਾਤੀ ਬੰਨੇ ਆ ਕਹਿੰਦਾ ਬਈ ਬਾਬਾ ਹੀ ਨਹੀਂ ਮੰਨੀ ਜਾਂਦੇ ਮੈਂ ਕਹਿੰਦਾ ਬਾਬੇ ਨਾਲ ਗੱਲ ਕਰ ਲੋ ਬਾਬਾ ਨੇ ਮਨਾ ਕਰਤਾ ਮੈਂ ਨਹੀਂ ਕੀਤਾ ਉਹ ਤੱਕਾ ਕਰ ਨਹੀਂ ਜੀ ਕੀਤਾ ਮੈਂ ਕਹਿੰਦਾ ਇਹ ਇਲਾਜ ਕੀ ਹੈ ਜੇ ਬਾਬਾ ਨਹੀਂ ਮੰਨ ਰਿਹਾ ਜੇ ਮੈਂ ਨਹੀਂ ਕੀਤਾ ਉਹ ਤਾਂ ਮੰਨੀ ਜਾਂਦਾ ਉਹਦਾ ਮਨ ਸੀਗਾ ਵੀ ਨਹੀਂ ਜੀ ਫਿਰ ਜੋ ਉਹ ਜੋ ਗੱਲ ਸੱਚ ਸਾਹਮਣੇ ਆਈ ਹੁਣ ਲੱਗਿਆ ਵੀ ਦਲ ਨਿਕਲ ਨਹੀਂ ਜਥੇਬੰਦੀਆਂ ਪਹੁੰਚ ਗਈਆਂ ਕਹਿੰਦੇ ਸੀ ਕਾਰਵਾਈ ਕਰਾਂਗੇ ਅਸੀਂ ਕਹਿੰਦੇ ਜੇ ਬਾਬਾ ਦੋਸ਼ੀ ਆ ਅਸੀਂ ਆਪਸੇ ਮਤਾਂ ਕਰੋ ਕਾਰਵਾਈ ਪਹਿਲਾਂ ਤਾਂ ਡਰਦੇ ਸੀਗੇ ਵੀ ਇਹਦੀ ਬਦਨਾਮੀ ਨਾ ਹੋਵੇ ਗੱਲ ਦੀ ਕੋਈ ਗੁਰਦੁਆਰਦੀ ਸਿੱਖਾਂ ਦੀ ਕੌਮ ਦੀ ਬੇਇੱਜ਼ਤੀ ਨਾ ਹੋਵੇ ਪਰ ਤੂੰ ਚਾਹੁੰਦਾ ਤਾਂ ਅਸੀਂ ਵੀ ਸਹਿਮਤਾਂ ਵੀ ਠੀਕ ਹੈ ਯਾਰ ਜੋ ਹੋਊਗਾ ਚੱਲੂਗਾ ਕਰਾਓ ਕੇਸ ਬਾਬਾ ਦੋਸ਼ੀ ਆ ਅਸੀਂ ਤੁਹਾਡੇ ਨਾਲ ਪਰ ਇਹ ਦੋਸ਼ੀ ਤਾਂ ਸਾਬਤ ਹੈ ਜਿਹੜਾ ਮੰਨ ਗਿਆ ਇਹ ਤਾਂ ਦੋਸ਼ੀ ਸਾਬਤ ਹੈ ਵੀ ਹਾਂ ਵੀ ਮੰਨਿਆ ਇਸ ਤੋਂ ਬਾਅਦ ਉਹ ਚਲੇ ਗਏ ਸਦਰ ਥਾਣੇ 'ਚ ਹੁਣ ਇਸ ਤੋਂ ਬਾਅਦ ਘਟਨਾ ਦਾ ਦੂਸਰਾ ਪਹਿਲੂ ਸ਼ੁਰੂ ਹੁੰਦਾ ਜਿੱਤੋਂ ਸਾਨੂੰ ਪਤਾ ਲੱਗਿਆ ਯਾਰ ਇਹ ਤਾਂ ਬੜੀ ਵੱਡੀ ਸਾਜ਼ਿ ਰਚੀ ਜਾ ਰਹੀ ਹੈ ਅਮਰਤਪਾਲ ਜਿਹੜੇ ਸਿੱਖ ਪੰਥੋਂ ਨਿਸ਼ਕਾਸੀਤ ਲੋਕ ਐ ਾਕਾਤਖਸਾ ਤੋਂ ਛੇਕੇ ਲੋਕ ਐ ਉਹਨਾਂ ਨੂੰ ਨਾਲ ਲੈ ਕੇ ਤੇ ਕੁਝ ਜਿਹੜੇ ਪਲੇ ਸਿੱਖ ਵੀ ਸੀਗੇ ਜਿਨ੍ਹਾਂ ਨੂੰ ਪਤਾ ਸੀ ਵੀ ਅਮਰਤਪਾਲ ਦਾ ਇੱਕ ਮੈਸੇਜ ਆਇਆ ਵੀ ਕੋਈ ਦਿਸ਼ਕਰਮ ਹੈ ਥਾਣੇ ਪਹੁੰਚ ਉਹ ਵੀ ਵਿਚਾਰੇ ਪਹੁੰਚੇ ਇਹ ਨਹੀਂ ਵੀ ਸਾਰੇ ਉੱਥੇ ਮਾੜੇ ਬੰਦੇ ਪਹੁੰਚੇ ਕੋਈ 20 25 ਬੰਦੇ ਸੀਗੇ ਉਹਨਾਂ ਚੋਂ ਉਹ ਟੋਲਾ ਨਾਲ ਪਹੁੰਚਿਆ ਤੇ ਉਹ ਟੋਲਾ ਇਹ ਫੋਟੋ ਸਾਡੇ ਕੋਲ ਹੈਗੀ ਹੈ ਮੋਢੇ ਨਾਲ ਮੋਢਾ ਜੋੜ ਕੇ ਨਾਲ ਬੈਠਾ ਹੈ ਨਾਲ ਖੜਾ ਅਮਰਤਪਾਲ ਦੇ ਇਹ ਬੰਦਿਆ ਨੇ ਜਿਹਨੂੰ ਅਮਰਤਪਾਲ ਹਮੈਤੀ ਬਣਾ ਕੇ ਲੈ ਕੇ ਗਿਆ ਪੰਥ ਦਾ ਹਮੈਤੀ ਬਣਾ ਕੇ ਲੈ ਗਿਆ ਇਹ ਉਹਦੀ ਫੋਟੋ ਹੈ ਇਹ ਉਹ ਮੜੀ ਤੇ ਬੈਠਾ ਹੈ ਇਹ ਉਹਦੇ ਕਰਮੜੀ ਬਣੀ ਹੋਈ ਹੈ ਇਹ ਜਿਹੜੇ ਉੱਥੇ ਇਹ ਖਲਾਰ ਕੇ ਕੇਸ ਤੇ ਇਹ ਉਹਦੀ ਫੋਟੋ ਹੈ ਇਹਦੇ ਨਾਲ ਉਹ ਬੰਦਿਆਂ ਨੇ ਇਹ ਬੰਦਿਆਂ ਨੇ 88/2016 ਇੱਕ ਕੇਸ ਦਰਜ ਕਰਾਇਆ ਵੀ ਸਭ ਨੂੰ ਪਤਾ ਹੈ ਵੀ ਰਾਜਸਥਾਨ ਵਿੱਚ ਗੁਰਦੁਆਰਾ ਬਾਬਾ ਦੀਪ ਸਿੰਘ ਸਿੱਖ ਸੰਘਰਸ਼ ਦਾ ਕੇਂਦਰ ਹੈ ਇੱਥੋਂ ਸਿੱਖ ਸੰਘਰਸ਼ ਚੱਲਦੇ ਆ ਸਰਕਾਰਾਂ ਨਿਗਾਚ ਏਜੰਸੀਆਂ ਨਿਗਾਚ ਇਹ ਉਹ ਸਥਾਨ ਹੈ ਜਿੱਥੇ ਸਰਕਾਰ ਦੇ ਹਰੇਕ ਜ਼ੁਲਮ ਦਾ ਹਰੇਕ ਸਿੱਖ ਵਿਰੋਧੀ ਸੋਚਦਾ ਖੁੱਲ ਕੇ ਵਿਰੋਧ ਕੀਤਾ ਤਾਂ ਮੋਰਚੇ ਲਾਏ ਜਾਂਦੇ ਆ ਇਸ ਗੁਰਦੁਆਰਾ ਨੂੰ ਤੋੜਨ ਵਾਸਤੇ ਬਕਾਇਦਾ ਤੌਰ ਤੇ ਅਫੀਅਰ ਦਰਜ ਕਰਾਈ ਗਈ ਇਹ ਬੰਦਿਆਂ ਨੂੰ ਅਮਰਤਪਾਲ ਮਹਿਰੋਂ ਆਪਣੇ ਨਾਲ ਲੈ ਕੇ ਗਿਆ ਇਹ ਬੰਦਿਆਂ ਨੇ 20ਵੀਂ ਸਦੀ ਦੇ ਮਹਾਨ ਜਰਨੈਲ ਸਤੰਤ ਗਨੀ ਜਰਨੈਲ ਸਿੰਘ ਦੀ ਖਾਲਸਾ ਪਿੰਡਰਾ ਦੀ ਫੋਟੋ ਲਾਉਂਦਾ ਸਾਡੇ ਤੇ ਕੇਸ ਦਰਜ ਕਰਾਇਆ ਕਿ ਪਿੰਡਰਾ ਵਾਲਾ ਅਤਵਾਦੀ ਸੀਗਾ ਤੇ ਇਹਨਾਂ ਨੇ ਇਹਦੀ ਫੋਟੋ ਲਈ ਹੈ ਇਹਦੀ ਐਫਆਰ ਦਰਜ ਹੋਈ ਹੈ ਜਿਹੜੇ ਬੰਦੇ ਫੋਟੋ ਨਾਲ ਖੜੇ ਹੈ ਇਹ ਅਮਰਤਪਾਲ ਮਹਿਰੋਂ ਦੇ ਇਹ ਬੰਦੇ ਨੇ ਮੜੀ ਤੇ ਪ੍ਰਕਾਸ਼ ਕੀਤਾ ਸੀਗਾ ਜਿਹਦਾ ਉਹਦਾ ਮਾਫੀ ਨਾਮਾ ਹੈਗਾ ਕਿ ਮੈਂ ਧਾਗੇਤਵੀਤ ਕਰਦਾ ਲੋਕਾਂ ਦੀਆਂ ਬਹੁ ਬੇਟੀਆਂ ਨੂੰ ਗੁੰਮਰਾਹ ਕਰਕੇ ਉਹਨਾਂ ਦਾ ਸ਼ੋਸ਼ਣ ਕਰਦਾ ਇਹ ਉਹਦਾ ਕਾਲ ਤਖਸਦਾ ਮਾਫੀ ਨਾਮਾ ਹੈ ਇਹ ਉਹਦਾ ਕੇਸ ਹੈਗਾ ਉਸ ਨੇ ਜਥੇਦਾਰ ਅਕਾਲ ਤਖਸਦ ਦੇ ਕੇਸ ਕੀਤਾ ਜਿਹੜੇ ਅਮਰਤਪਾਲ ਇਹਦੇ ਗਰੁੱਪ ਨੂੰ ਨਾਲ ਲੈ ਕੇ ਗਿਆ ਇਸ ਬੰਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ ਥਾਣੇ 'ਚ ਪੇਸ਼ ਕਰਨ ਦੇ ਆਦੇਸ਼ ਜਾਰੀ ਕਰਾਏ ਇਹ ਥਾਣੇ ਦੀ ਕਾਪੀ ਹੈ ਇਹ ਥਾਣੇ ਦੇ ਨਿਰਦੇਸ਼ ਹੈ ਵੀ ਗੁਰੂ ਗ੍ਰੰਥ ਸਾਹਿਬ ਥਾਣੇ ਪੇਸ਼ ਕੀਤਾ ਜਾਵੇ ਕੀ ਸਿੱਖ ਮਰਨਾ ਜਾਵੇ ਗੁਰੂ ਗ੍ਰੰਥ ਸਾਹਿਬ ਥਾਣੇ ਪੇਸ਼ ਕੀਤਾ ਜਾਵੇ ਇਹੋ ਜਿਹੇ ਲੋਕਾਂ ਨੂੰ ਅਮਰਤਪਾਲ ਨਾਲ ਲੈ ਕੇ ਗਿਆ ਜਿਹੜੇ ਬੰਦੇ ਈਦ ਮਨਾਉਂਦੇ ਆ ਰੋਜ਼ੇ ਰੱਖਦੇ ਆ ਬੜੀ ਪੂਜਾ ਕਰਦੇ ਆ ਕਬਰ ਪੂਜਾ ਕਰਦੇ ਆ ਫਿਰ ਅੰਮ੍ਰਿਤਪਾਲ ਤੇ ਕਿੰਦੂ ਹੁੰਦਾ ਫਿਰ ਅੰਮ੍ਰਿਤਪਾਲ ਰੋਣ ਲੱਗ ਜਾਂਦਾ ਕਿ ਮੈਂ ਮੁਸਲਮਾਨ ਆ ਜੀ ਤਾ ਸਿੱਖ ਮੈਨੂੰ ਅਲਰਜੀ ਕਰਦੇ ਆ ਸਿੱਖ ਤੇਰਾ ਅਲਰਜੀ ਨਹੀਂ ਕਰਦੇ ਸਿੱਖ ਤੇਰੀਆਂ ਹੱਤਾਂ ਕਰਕੇ ਤੇਰਾ ਅਲਰਜੀ ਕਰਦੇ ਆ ਜਦੋਂ ਥਾਣੇ ਲੈ ਕੇ ਗਿਆ ਉਦੋਂ ਸਾਡਾ ਲਵਪ੍ਰੀਤ ਸਿੰਘ ਬਰਾੜ ਹੈ ਫੈਡਰੇਸ਼ਨ ਦਾ ਪ੍ਰਧਾਨ ਹੈ ਰਾਜਸਥਾਨ ਦਾ ਉਹਨੂੰ ਪਤਾ ਲੱਗਿਆ ਵੀ ਕੋਈ ਘਟਨਾ ਹੋਈ ਉਹ ਵੀ ਉੱਥੇ ਪਹੁੰਚ ਗਿਆ ਉਹਨੇ ਜਾ ਕੇ ਵੇਖਿਆ ਵੀ ਇਹ ਤਾਂ ਯਾਰ ਲਾਣੇ ਦੂਜੇ ਬੱਠਾ ਸਾਰਾ ਉਹਨੇ ਅਮਰਤਪਾਲ ਨੂੰ ਕਿਹਾ ਬਗੈਦਾ ਵੀ ਅਮਰਤਪਾਲ ਜਿਹੜੇ ਬੰਦੇ ਲਈ ਫਿਰਦਾ ਹੈ ਇਹ ਬੰਦੇ ਸਿੱਖਪੰਦੇ ਦੋਸ਼ੀ ਹੈ ਅਕਾਲ ਤਾਂ ਸਿੱਖ ਹੋਇਆ ਤੇ ਅਮਰਤਪਾਲ ਮਹਿਰੋ ਨੇ ਕਿਹਾ ਸੰਤ ਸਾਰੇ ਬੰਦੇ ਚਾਹੀਦੇ ਆ ਚਲੋ ਮਨਸ਼ਾ ਕਲੀਅਰ ਹੋ ਗਈ ਵੀ ਅਮਰਤਪਾਲ ਸਿਰਫ ਕੋਈ ਪੰਥਕ ਬਣ ਕੇ ਨਹੀਂ ਆਇਆ ਇਹਨੂੰ ਇੱਕ ਪੁੱਛ ਪੈ ਗਿਆ ਨਾਨਕਸਰ ਵਾਲੇ ਬਾਬਾ ਨੂੰ ਡਰੋਂ ਦਾ ਤੇ ਉਹਦੇ ਕਰਕੇ ਇੱਥੇ ਵੀ ਉਹ ਸੋਚ ਲੈ ਕੇ ਗੰਗਾ ਨਗਰ ਆ ਗਿਆ ਰਾਸਥਾਨਾ ਚ ਆ ਗਿਆ ਇੱਥੇ ਆ ਕੇ ਉਹਨਾਂ ਨੇ ਇੱਕ ਪ੍ਰਵਾਦ ਦਿੱਤਾ ਬਾਬੇ ਦੇ ਖਿਲਾਫ ਥਾਣੇ ਵਿੱਚ ਇਹ ਪ੍ਰਵਾਦ ਦੀ ਕਾਪੀ ਪਈ ਹੈ ਥਾਣੇ 'ਚ ਪ੍ਰਵਾਦ ਦਿੱਤਾ ਇਸ ਪ੍ਰਵਾਦ ਤੇ ਬਾਬੇ ਦੇ ਖਿਲਾਫ ਕੋਈ ਕੇਸ ਦਰਜ ਨਹੀਂ ਹੁੰਦਾ ਸੀਗਾ ਵੀ ਥਾਣੇ ਅੰਦਰ ਵੜਨ ਤੱਕ ਵੀ ਪ੍ਰੈਸ਼ਰ ਬਣਾ ਰਹੇ ਸੀਗੇ ਵੀ ਸਾਨੂੰ ਜਗ੍ਹਾ ਸਥਾਨ ਮਿਲ ਜੇ ਜੇ ਬਾਬੇ ਨੇ ਗੁਨਾਹ ਕੀਤੇ ਜਿੰਨੇ ਮੁੰਡੇ ਗੁਨਾਹ ਕਰਤੇ ਤਾਂ ਦੋਸ਼ੀ ਨੂੰ ਸਜ਼ਾ ਮਿਲਦੀ ਹੁੰਦੀ ਹੈ ਇਹਦੇ ਵਿਚੋਲਿਆਂ ਨੂੰ ਕੋਈ ਜਗ੍ਹਾ ਦਾ ਸਥਾਨ ਜਾਂ ਪੈਸਾ ਤਾਂ ਦੋਦਤ ਨਹੀਂ ਮਿਲਦਾ